ਅੱਜ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਕੈਨੇਡਾ। ਜਦੋਂ ਵੀ ਅਸੀਂ ਇਸ ਰੋਡ ਤੇ ਆਈਏ ਤਾਂ ਅਸੀਂ ਇਹਨੂੰ ਸੋਹਣਾ ਪਿੰਡ ਹੀ ਕਹਿੰਦੇ ਹਾਂ, ਜਾਂ ਫਿਰ ਅਸੀਂ ਇਹਨੂੰ ਕਹਿੰਦੇ ਹਾਂ ਜੀ ਮਿੰਨੀ ਸਵਿਟਜ਼ਰਲੈਂਡ। ਇਹ ਵਿਧਾਨ ਸਭਾ ਹੈ ਜੀ। ਦੇਖੋ ਜੀ ਕਿੰਨੇ ਸੋਹਣੇ ਰਸਤੇ ਆ, ਵਾਹ ਵਾਹ। ਇਸ ਪਿੰਡ ਨੂੰ ਤੁਸੀਂ ਦੇਖ ਕੇ ਕਹਿ ਸਕਦੇ ਹੋ ਕਿ ਵਾਕਈ ਤੁਸੀਂ ਯੂਰਪ ਜਾਂ ਕੈਨੇਡਾ ਵਰਗੇ ਕਿਸੇ ਅੱਛੀ ਕੰਟਰੀ 'ਚ ਘੁੰਮ ਰਹੇ ਹੋ, ਜਿੱਥੇ
ਚਾਈਨਾ ਦੀ ਸਭ ਤੋਂ ਉੱਚੀ ਚੋਟੀ ਦਿਖਦੀ ਆ, ਤੁਸੀਂ ਦੇਖ ਸਕਦੇ ਆ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਦੂਸਰੇ ਹੈਰੀਟੇਜ ਵਿਲੇਜ, ਕਿਉਂਕਿ ਲਾਸਟ ਵੀਡੀਓ ਦੇ ਵਿੱਚ ਆਪਾਂ ਇੱਕ ਤੁਹਾਨੂੰ ਹੈਰੀਟੇਜ ਵਿਲੇਜ ਦਿਖਾਇਆ ਸੀ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਦੂਸਰਾ ਹੈਰੀਟੇਜ ਵਿਲੇਜ, ਜਿਹਦਾ ਨਾਮ ਹੈ ਜੀ ਕੈਨੇਡਾ। ਇਹ ਗੱਲ ਜ਼ਰੂਰ ਤੁਹਾਨੂੰ ਦੇਖਣ ਸੁਣਨ 'ਚ ਲੱਗੀ ਹੋਗੀ। ਔਰ ਉਸ ਪਿੰਡ ਦਾ ਨਾਮ ਹੈ ਕੈਨੇਡਾ, ਔਰ ਇਹ ਕੈਨੇਡਾ ਇੰਡੀਆ ਦੇ ਵਿੱਚ ਆ। ਔਰ ਲੈ ਕੇ ਚੱਲਦੇ ਹਾਂ ਤੁਹਾਨੂੰ ਕੈਨੇਡਾ, ਆ ਜਾਓ ਫਿਰ। ਜਦੋਂ ਤੁਸੀਂ ਕਾਂਗੜੇ ਤੋਂ ਬਾਈਪਾਸ ਵਾਲੀ ਰੋਡ ਫੜਨੀ ਹੈ ਰਾਈਟ ਸਾਈਡ, ਕਾਂਗੜਾ ਸਿਟੀ 'ਚ ਨਹੀਂ ਜਾਣਾ, ਬਾਹਰੋਂ ਬਾਹਰ ਜਾਣਾ, ਤੇ ਤੁਹਾਨੂੰ ਥੋੜਾ ਅੱਗੇ ਜਾਓਗੇ ਤਾਂ ਇਹ ਵਾਲਾ ਬੋਰਡ ਤੁਹਾਨੂੰ ਨਜ਼ਰ ਆਏਗਾ। ਇੱਥੋਂ ਤੁਸੀਂ ਰਾਈਟ ਸਾਈਡ ਨੂੰ ਪਾਲਮਪੁਰ ਵਾਲੀ ਰੋਡ ਤੇ ਪੈ ਜਾਣਾ। ਇਸ ਜਗ੍ਹਾ ਪਹੁੰਚਣ ਤੋਂ ਬਾਅਦ ਤੁਸੀਂ ਰਾਈਟ ਸਾਈਡ ਹੋ ਜਾਣਾ ਪਾਲਮਪੁਰ ਵਾਲੀ ਰੋਡ ਤੇ। ਅਗਰ ਤੁਸੀਂ ਧਰਮਸ਼ਾਲਾ ਵੀ ਜਾਣਾ ਚਾਹੁੰਦੇ ਹੋ ਤਾਂ ਇਸ ਰੋਡ ਤੋਂ ਤੁਸੀਂ ਯੋਲ ਕੈਂਟ ਨੂੰ ਵੀ ਜਾ ਸਕਦੇ ਹੋ, ਉਹ ਵੀ ਤੁਹਾਨੂੰ ਅਸੀਂ ਰਸਤਾ ਦਿਖਾਵਾਂਗੇ। ਯੋਲ ਕੈਂਟ ਜਾਣ ਲਈ ਇੱਕ ਬਹੁਤ ਵਧੀਆ ਰਸਤਾ ਵੀ ਹੈਗਾ, ਜਿਹਨੂੰ ਯੂਜ਼ਲੀ ਲੋਕ ਇੱਧਰ ਦੀ ਆਉਂਦੇ ਨਹੀਂ, ਪਰ ਅੱਜ ਤੁਹਾਨੂੰ ਉਹ ਰਸਤਾ ਦਿਖਾਵਾਂਗੇ ਅਸੀਂ ਉਹ ਵੀ, ਕਿ ਅਗਰ ਤੁਸੀਂ ਧਰਮਸ਼ਾਲਾ ਜਾਣਾ ਤਾਂ ਇਸ ਰੋਡ ਤੋਂ ਹੁੰਦੇ ਹੋਏ ਜਾਓਗੇ ਤਾਂ ਕੁਦਰਤੀ ਨਜ਼ਾਰੇ ਦੇਖਦੇ ਜਾਓਗੇ। ਇੱਥੋਂ ਇੱਕ ਰਸਤਾ ਲੈਫਟ ਸਾਈਡ ਨੂੰ ਅਗਰ ਤੁਸੀਂ ਜਾਓਗੇ ਤਾਂ ਇਹ ਤੁਹਾਨੂੰ ਯੋਲ ਕੈਂਟ ਲੈ ਜਾਏਗਾ, ਔਰ ਯੋਲ ਕੈਂਟ ਦੇ ਨਾਲ ਹੀ ਧਰਮਸ਼ਾਲਾ ਸਟਾਰਟ ਹੋ ਜਾਂਦਾ।
ਆਇਆ।
53 ਮੀਲ ਤੋਂ ਲੈਫਟ ਸਾਈਡ ਮੁੜਦੇ ਆ, ਇਹ ਯੋਲ ਕੈਂਟ ਨੂੰ ਰਸਤਾ ਜਾ ਰਿਹਾ, ਔਰ ਬਹੁਤ ਸੋਹਣਾ ਰਸਤਾ ਇਹ। ਥੋੜਾ ਜਿਹਾ ਇੱਥੇ ਇੱਕ ਕਮਰਸ਼ੀਅਲ ਆ, ਇਸ ਤੋਂ ਬਾਅਦ ਬਹੁਤ ਸੋਹਣਾ ਰਸਤਾ ਹੋ ਜਾਂਦਾ। ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ।
ਇਸ ਤੋਂ ਬਾਅਦ ਸ਼ੁਰੂ ਹੁੰਦਾ ਹੈ ਜੀ ਸੋਹਣੇ ਪਿੰਡ ਦੇ ਸੋਹਣੇ ਨਜ਼ਾਰੇ।
ਔਰ ਜੌਲ ਰਹਿ ਗਿਆ ਜੀ ਇੱਥੋਂ 7 ਕਿਲੋਮੀਟਰ ਔਰ ਅੱਗੇ ਜਾ ਕੇ ਤੁਹਾਨੂੰ ਬਰਫੀਲੀਆਂ ਪਹਾੜੀਆਂ ਔਰ ਬੱਦਲ ਵੀ ਦੇਖਣੇ ਸਟਾਰਟ ਹੋ ਜਾਣਗੇ।
ਦੇਖੋ ਇਸ ਰੋਡ ਦੇ ਉੱਪਰ ਕਿੰਨਾ ਸੋਹਣਾ ਘਰ ਬਣਾਇਆ ਹੋਇਆ ਕਿਸੇ ਨੇ।
ਕਿੰਨਾ ਸੋਹਣਾ ਘਰ ਹੈ ਵਾਕਈ।
ਦੇਖੋ ਜੀ, ਅਸੀਂ ਤੈਨੂੰ ਸੋਹਣਾ ਪਿੰਡ ਕਹਿੰਦੇ ਹੁੰਦੇ ਆ। ਅੱਜ ਤੁਹਾਨੂੰ ਇਸ ਪਿੰਡ ਦਾ ਨਾਮ ਵੀ ਪਤਾ ਕਰਕੇ ਦੱਸਾਂਗੇ ਕਿਹੜਾ। ਜਦੋਂ ਵੀ ਅਸੀਂ ਇਸ ਰੋਡ ਤੇ ਆਈਏ ਤਾਂ ਅਸੀਂ ਇਹਨੂੰ ਸੋਹਣਾ ਪਿੰਡ ਹੀ ਕਹਿੰਦੇ ਆ, ਜਾਂ ਫਿਰ ਅਸੀਂ ਇਹਨੂੰ ਕਹਿੰਦੇ ਆ ਜੀ ਮਿੰਨੀ ਸਵਿਟਜ਼ਰਲੈਂਡ। ਔਰ ਤੁਸੀਂ ਕਦੇ ਵੀ ਧਰਮਸ਼ਾਲਾ ਆਏ ਹੋਵੋਗੇ ਤੇ ਕਦੇ ਤੁਸੀਂ ਐਦਾਂ ਦਾ ਨਜ਼ਾਰਾ ਨਹੀਂ ਦੇਖਿਆ ਹੋਵੇਗਾ ਜਿੱਦਾਂ ਦਾ ਇਸ ਰੋਡ ਤੋਂ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਅਸੀਂ ਪਹੁੰਚ ਚੁੱਕੇ ਹਾਂ ਜੀ ਯੌਲ ਕੈਂਟ। ਇੱਥੋਂ ਤੁਸੀਂ ਲੈਫਟ ਹੋਣਾ ਯੌਲ ਕੈਂਟ ਵਾਲੀ ਸਾਈਡ।
ਕਨੇਡ ਵਿੱਚ।
ਲਓ ਜੀ, ਇੱਥੇ ਬਜ਼ੁਰਗ ਮਾਤਾ ਜੀ ਸੀ, ਅਸੀਂ ਉਹਨਾਂ ਤੋਂ ਪੁੱਛਿਆ ਕਿ ਅਸੀਂ ਕਿਤੇ ਭੁੱਲ ਨਾ ਜਾਈਏ, ਗਲਤ ਨਾ ਜਾਈਏ, ਬਟ ਅਸੀਂ ਸਹੀ ਸੀ ਰਸਤਾ ਸਾਡਾ। ਤੁਸੀਂ ਆ ਦੇਖੋ ਅੱਗੇ ਬੋਰਡ ਦੇਖ ਰਹੇ ਹੋ, ਇਹ ਮਿਲਟਰੀ ਏਰੀਆ ਸਟਾਰਟ ਹੋ ਗਿਆ ਜੀ ਇੱਥੋਂ।
ਔਰ ਅਸੀਂ ਇਸ ਵੇਲੇ ਜਿਹੜਾ ਘੁੰਮਦੇ ਪਏ ਹਾਂ ਜੀ ਜੌਲ ਕੈਂਟ ਮਿਲਟਰੀ ਏਰੀਏ ਦੇ ਵਿੱਚ ਘੁੰਮਦੇ ਪਏ ਹਾਂ। ਤੇ ਪਹਿਲਾਂ ਸਾਡਾ ਮਨ ਕੀਤਾ ਕਿ ਡਰੋਨ ਉਡਾਈਏ, ਬਟ ਰਿਸਟ੍ਰਿਕਸ਼ਨਸ ਨੇ, ਇਸ ਕਰਕੇ ਅਸੀਂ ਡਰੋਨ ਨਹੀਂ ਉਡਾ ਸਕਦੇ ਇਸ ਏਰੀਆ ਦੇ ਵਿੱਚ। ਤੇ ਜਾ ਰਹੇ ਹਾਂ ਇਸ ਵੇਲੇ, ਬੜਾ ਕਲੀਨ ਏਰੀਆ ਹੈਗਾ। ਔਰ ਇਹ ਸਿੱਧਾ ਜਿਹੜਾ ਰੋਡ ਹੈਗਾ ਜੀ, ਇਹ ਧਰਮਸ਼ਾਲਾ ਜਾ ਕੇ ਨਿਕਲਦਾ ਹੈ।
ਬਾਕੀ ਇਹ ਮਿਲਟਰੀ ਏਰੀਆ ਹੋਣ ਕਰਕੇ ਅਸੀਂ ਇਹਦੀ ਜ਼ਿਆਦਾ ਵੀਡੀਓ ਕੈਪਚਰ ਨਹੀਂ ਕਰਾਂਗੇ, ਥੋੜਾ ਅੱਗੇ ਜਾ ਕੇ ਤੁਹਾਨੂੰ ਵੀਡੀਓ ਕੰਟੀਨਿਊ ਕਰਾਂਗੇ ਜੀ। ਇਸ ਰੋਡ ਤੇ ਤੁਸੀਂ ਅੱਗੇ ਚੱਲਦੇ ਰਹਿਣਾ, ਥੋੜਾ ਅੱਗੇ ਜਾ ਕੇ ਇੱਕ ਚੌਂਕ ਆਏਗਾ, ਉੱਥੋਂ ਆਪਾਂ ਲੈਫਟ ਮੁੜਾਂਗੇ, ਉਹ ਵੀ ਤੁਹਾਨੂੰ ਚੌਂਕ ਦਿਖਾਵਾਂਗੇ ਕਿਹੜਾ।
ਕਿਲੋਮੀਟਰ। ਹਾਂ,
ਛੋਟਾ ਘੰਟਾ ਘਰ ਇੱਥੇ ਦਾ। ਇੱਥੋਂ ਤਪੋਵਨ ਨੂੰ ਰੋਡ ਜਾਂਦੀ ਲੈਫਟ ਸਾਈਡ ਨੂੰ, ਤੁਸੀਂ ਇਸ ਸਾਈਡ ਨੂੰ ਜਾਣਾ। ਔਰ ਇਸ ਚੌਂਕ ਦੀ ਪਛਾਣ ਜਿਹੜੀ ਹੈ ਇਹ ਕਲੌਕ ਟਾਵਰ ਆ।
ਇਹ ਤਾਂ
ਇੱਥੋਂ ਵੀ ਤੁਸੀਂ ਲੈਫਟ ਹੋ ਜਾਣਾ। ਲਓ ਜੀ, ਬਾਕੀਆਂ ਨੂੰ ਡਰਾਉਂਦੇ ਹੋਏ ਡਰਾਈਵਿੰਗ ਕਰਦੇ ਆ ਇਹ।
ਸਲੋ ਹੀ ਚੱਲਦੇ ਹਾਂ ਤਾਂ ਜੋ ਅਸੀਂ ਜਿਹੜੀਆਂ ਵਧੀਆ ਜਗ੍ਹਾ ਹੈ ਉਹਨੂੰ ਕੈਪਚਰ ਕਰ ਸਕੀਏ। ਕਿੰਨੀਆਂ ਸੋਹਣੀਆਂ ਕੋਠੀਆਂ ਦੇਖੋ ਸਾਹਮਣੇ, ਕਿੰਨੀ ਸੋਹਣੀ ਕੋਠੀ ਹੈ।
ਹਿਮਾਚਲ ਦੀ ਜਿਹੜੀ ਵਿਧਾਨ ਸਭਾ ਆ, ਉਹ ਵੀ ਇਸੇ ਰੋਡ ਤੇ ਆ। ਇਹ ਵਿਧਾਨ ਸਭਾ ਹੈ ਜੀ। ਇੱਥੇ ਅਸੀਂ ਪੀਵਾਂਗੇ ਜੀ ਚਾਹ ਅੰਕਲ ਜੀ ਦੀ ਸ਼ਾਪ ਤੇ, ਨਾਲ ਖਾਵਾਂਗੇ ਮਟਰੀ।
ਹਾਂਜੀ ਅੰਕਲ ਜੀ, ਇੱਕ ਤਾਂ ਚਾਹ ਫਿੱਕੀ ਬਣਾਉਣੀ ਹੈ ਜੀ, ਇੱਕ ਮਿੱਠੀ ਤੇ ਪਾਈਆ ਪਕੌੜੇ ਜੀ ਗਰਮ ਕਰਕੇ, ਠੀਕ ਹੈ ਜੀ।
ਹਾਂਜੀ ਹਾਂਜੀ। ਤੇਲ ਗਰਮ ਹੋ ਗਿਆ।
ਤੁਹਾਨੂੰ ਗਾਈਜ਼ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅੱਜ ਉਸ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਹਾਂ ਜੀ ਜਿਹੜਾ ਕੈਨੇਡਾ ਵਰਗਾ ਪਿੰਡ ਆ ਔਰ ਉਸ ਦਾ ਨਾਮ ਵੀ ਹੈਗਾ ਜੀ ਕਨੇਡ ਪਿੰਡ।
ਅਖਬਾਰ ਵੀ ਪੜ੍ਹ ਲਈ ਆਪਾਂ ਤੇ ਹੁਣ ਹੋ ਗਏ ਅੰਕਲ ਜੀ ਪਕੌੜੇ ਜੀ ਰੈਡੀ। ਲਓ ਜੀ, ਸਾਡੇ ਪਕੌੜੇ ਤਾਂ ਹੋ ਗਏ ਰੈਡੀ, ਖਾਣੇ ਆ। ਹਾਂਜੀ ਦੋਸਤੋ, ਹੁਣ ਆਪਾਂ ਖਾਵਾਂਗੇ ਜੀ ਗਰਮਾ ਗਰਮ ਪਕੌੜੇ ਤੇ ਨਾਲ ਲਵਾਂਗੇ ਚਾਹ ਦੀ ਚੁਸਕੀ। ਦੇਖੋ, ਬਹੁਤ ਵਧੀਆ ਬਣਾਏ ਆ ਪਕੌੜੇ, ਕ੍ਰਿਸਪੀ ਬਹੁਤ ਆ। ਔਰ ਸਭ ਤੋਂ ਵੱਡੀ ਗੱਲ ਆ ਵੀ ਅੰਕਲ ਜੀ ਨੂੰ 25-26 ਸਾਲ ਹੋ ਗਏ ਇਸ ਕੰਮ ਦੇ ਵਿੱਚ ਤੇ ਇੱਥੇ ਦੇ ਮਸ਼ਹੂਰ ਹੈ ਇਹ। ਇਹਨਾਂ ਦੇ ਕੋਲ ਜਦੋਂ ਵੀ ਕਦੇ ਆਓ ਇੱਥੋਂ ਚੌਂਕ ਦੇ ਵਿੱਚ, ਇਹਨਾਂ ਕੋਲ ਪਕੌੜੇ ਜ਼ਰੂਰ ਖਾ ਕੇ ਜਾਓ। ਵਾਕਈ ਘਰ ਦਾ ਸਵਾਦ ਆ। ਹਾਂਜੀ, ਲਿਆਓ ਜੀ। ਇਹ ਫਿੱਕੀ ਹੈ ਜੀ? ਹਾਂਜੀ, ਲਓ ਜੀ, ਸਾਡੀ ਆ ਗਈ ਹੈ ਜੀ ਇੱਕ ਫਿੱਕੀ ਚਾਹ, ਅਗਰ ਸਾਡੇ ਪਕੌੜੇ। ਤੇ ਹੁਣ ਇੱਥੇ ਆਪਾਂ ਪਾਵਾਂਗੇ ਥੂਫੀਆ ਚਟਨੀ ਤੇ ਨਾਲ ਟਿੱਟੀ।
ਚਾਹ ਦੀ ਚੁਸਕੀ ਪੀਣ ਤੋਂ ਬਾਅਦ ਜਾ ਰਹੇ ਹਾਂ ਜੀ ਕੈਨੇਡਾ। ਕਨੇਡ ਪਿੰਡ ਆ ਜੀ, ਬਹੁਤ ਸੋਹਣਾ ਆ, ਕੈਨੇਡਾ ਦੀ ਯਾਦ ਦਿਲਵਾਏਗਾ ਤੁਹਾਨੂੰ। ਚੱਲ ਪਏ ਆ ਔਰ ਇਸ ਕਨੇਡ ਪਿੰਡ ਦੇ ਵਿੱਚ ਤੁਸੀਂ ਆਪਣਾ ਇੰਜੋਏ ਕਰ ਸਕਦੇ ਹੋ ਫੈਮਿਲੀ ਦੇ ਨਾਲ। ਆਓ ਜੀ ਚੱਲੀਏ ਕਨੇਡ ਪਿੰਡ।
ਬਜ਼ੁਰਗੋ, ਕਿਹੜਾ ਪਿੰਡ ਜੀ ਆਪਣਾ?
ਕਿਆ?
ਸਰੀ ਅੱਗੇ ਕਿੱਥੇ ਜਾ ਰਹੇ ਆ ਜੀ?
ਇਹ ਕਰਿਓ।
ਇੱਥੇ ਕਨੇਡ ਪਿੰਡ ਕਰਕੇ ਆ ਜੀ ਕੋਈ।
ਹਾਂ।
ਕਨੇਡ ਵੈਲੀ ਵਧੀਆ ਹੈ ਜੀ ਉਹ ਦੇਖਣ ਨੂੰ?
ਆ ਦੇਖਣੇ ਵਾਲਾ ਦੇਖੀ ਆਵਾ ਥੱਲੇ।
ਕਿੰਨੀ ਉਮਰ ਹੋ ਗਈ ਜੀ ਤੁਹਾਡੀ?
ਚਾਰ ਵੀ ਦੇ 90।
90 ਹੋ ਗਈ ਜੀ। ਦੇਖੋ ਜੀ, ਇਹ ਬਜ਼ੁਰਗਾਂ ਦੀ ਸਿਹਤ, ਪੈਦਲ ਚੱਲਦੇ ਆ, ਸਾਦਾ ਰਹਿਣਾ ਸਹਿਣਾ, ਸਾਦਾ ਖਾਣਾ, 4 ਮੀਲ ਕਹਿੰਦੇ ਡੇਲੀ ਚੱਲਦੇ ਜੀ। ਇਹ ਪਿੰਡ ਸਟਾਰਟ ਹੋ ਚੁੱਕਾ ਜੀ।
ਬਹੁਤ ਸੋਹਣੀਆਂ ਕੋਠੀਆਂ ਬਣੀਆਂ ਹੋਈਆਂ
ਸੋਹਣੇ ਸੋਹਣੇ ਘਰ ਲੋਕਾਂ ਦੇ ਬਣੇ ਹੋਏ।
ਆ, ਕੈਨੇਡਾ ਵਰਗੇ ਘਰ ਆ।
ਦੇਖੋ, ਇਹ ਕੈਨੇਡਾ ਵਰਗੇ ਘਰ ਸਟਾਰਟ ਹੋ ਗਏ ਆ ਜੀ। ਇਹ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ 5 ਸਟਾਰ ਹੋਟਲ ਨਹੀਂ ਹੈ, ਇਹ ਹਿਮਾਚਲ ਦਾ ਇੱਕ ਪਿੰਡ ਆ ਔਰ ਜਿੱਥੇ ਪੂਲ ਵੀ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸਾਰੇ ਇੱਧਰ ਇੰਜੋਏ ਕਰ ਰਹੇ ਆ ਪੂਲ 'ਚ ਨਹਾ ਕੇ। ਇਹ ਦੇਖੋ ਜੀ, ਕਿੰਨਾ ਮਾਡਰਨ ਪਿੰਡ ਆ ਔਰ ਇੱਥੇ ਪੂਲ ਵੀ ਬਣਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਜੀ ਪਿੰਡ ਕਨੇਡ। ਇੱਥੇ ਭਾਜੀ ਉਹਨਾਂ ਨਾਲ ਗੱਲ ਕਰਾਂਗੇ। ਕੀ ਹਾਲ ਆ ਭਾਜੀ? ਸਤਿ ਸ਼੍ਰੀ ਅਕਾਲ।
बढ़िया भाई साहब।
ਹਾਂਜੀ, ਕੀ ਹਾਲ ਆ ਜੀ? ਜੀ ਠੀਕ ਹੈ। ਇੱਥੇ ਪਿੰਡ ਬਾਰੇ ਸਾਨੂੰ ਦੱਸੋ ਥੋੜਾ, ਪਿੰਡ ਦਾ ਨਾਮ ਔਰ ਪਿੰਡ ਦੇ ਵਿੱਚ ਕੀ ਕੀ ਜਗ੍ਹਾ ਦੇਖਣ ਨੂੰ ਆ, ਕਿੱਦਾਂ ਦਾ ਮਾਹੌਲ ਹੈ ਇੱਥੇ ਦਾ?
ये हरनेड़ गांव पड़ता है, धर्मशाला से थोड़ा जगह शहर है उससे थोड़ा दूर।
ਜੀ। ਠੀਕ ਹੈ ਜੀ।
ये मतलब शांत माहौल यहाँ पे अपना आसपास देखने के लिए, जैसे विधानसभा बना हुआ तो नया, अपना चामुंडा मंदिर हो गया।
ਜੀ ਜੀ ਬਿਲਕੁਲ, ਦੇਖੀ ਬਿਲਡਿੰਗ। ਜੀ ਜੀ
और यहाँ से अगर देखा जाए तो अगर आपको धर्मशाला जाना है या फिर आपको मैक्लोडगंज जाना है तो सब पास ही पड़ जाते हैं।
ਬਿਲਕੁਲ। ਇੱਧਰ ਟੂਰਿਸਟ ਕਿੱਦਾਂ ਆ ਰਿਹਾ, ਟੂਰਿਸਟ ਇਸ ਸਾਈਡ ਤੇ?
हाँ, आ रहे हैं उसमें।
ਜੀ ਜੀ। ਕਿੱਦਾਂ?
अभी क्या है, देखो जिनको भीड़ भड़ाके से दूर रहना है, शांत माहौल, शहर से जो लोग आ रहे हैं दिल्ली पंजाब से, उनको ऐसा माहौल चाहिए होता है कि ग्रीनरी है आसपास, तो उस तरह के माहौल के लिए यहाँ पे आ रहे हैं लोग।
ਬਿਲਕੁਲ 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 ਜੀ, ਇਹਨਾਂ ਦੇ ਕਹਿਣ ਦਾ ਮਤਲਬ ਹੈ ਜੀ ਇੱਧਰ ਜਿਹੜੇ ਲੋਕ ਭੀੜ ਭਾੜ ਤੋਂ ਦੂਰ ਇਕਾਂਤ ਔਰ ਇੱਦਾਂ ਦਾ ਮਾਹੌਲ ਦੇਖਣਾ ਚਾਹੁੰਦੇ ਆ ਔਰ ਜਿਹੜਾ ਇਕਾਂਤ ਪਸੰਦ ਕਰਦੇ ਆ, ਗਰੀਨਰੀ ਨੂੰ, ਨੇਚਰ ਨੂੰ ਲਾਈਕ ਕਰਦੇ ਆ, ਉਹ ਇੱਧਰ ਆਉਂਦੇ ਆ। ਇਹਨਾਂ ਦਾ ਇੱਧਰ ਨਾਲ ਭਾਜੀ ਉਹਨਾਂ ਨੇ ਦੱਸਿਆ ਆ, ਇੱਧਰ ਇੱਕ ਰਿਜ਼ੋਰਟ ਵੀ ਆ, ਉਹ ਵੀ ਤੁਹਾਨੂੰ ਲੈ ਕੇ ਚੱਲਾਂਗੇ, ਦਿਖਾਵਾਂਗੇ। ਬਹੁਤ ਸੋਹਣੀ ਜਗ੍ਹਾ ਆ, ਦੇਖ ਸਕਦੇ ਹੋ ਜਿੱਦਾਂ ਇਹਦੇ ਪਾਣੀ ਇੱਦਾਂ ਹੀ ਚੱਲਦਾ ਰਹਿੰਦਾ ਸਾਰਾ ਸਾਲ,
ये मान लीजिए साल में सिर्फ 2-3 महीने होता है, फिर जिस दिन बंद हो ना चलता ही रहता है, धीरे धीरे से चलता ही रहता है उसमें।
ਆਲਮੋਸਟ ਚੱਲਦਾ ਹੀ ਰਹਿੰਦਾ। ਹੁਣ ਤਾਂ ਇਸ ਟਾਈਮ ਪਾਣੀ ਦਾ ਵਹਾਅ ਬਹੁਤ ਤੇਜ਼ ਆ।
हाँ, उसमें अब क्या ये नवंबर तक ऐसे चलेगा, सिर्फ दिसंबर से जनवरी के बीच में रहता है कम, वरना चलता ही रहता है पूरे।
ਵਧੀਆ ਮਾਹੌਲ ਹੈ ਇੱਥੇ, ਬਹੁਤ ਵਧੀਆ ਵਿਊ ਆ। ਆਓ ਦਿਖਾਓ ਜੀ। ਇਹ ਹੈ ਜੀ ਕਿਚਨ, ਇੱਥੇ ਡਰਾਇੰਗ ਰੂਮ ਪਲੱਸ ਇਹ ਰੂਮ ਹੈ।
ਬਹੁਤ ਹੀ ਅੱਛਾ ਵਿਊ ਹੈ ਇੱਥੇ ਦਾ। ਇਹ ਸੈਕੰਡ ਰੂਮ ਹੈ ਜੀ ਉੱਪਰ, ਇਹ ਸੈਕੰਡ ਸਟੋਰੀ ਉੱਪਰ ਵਾਲੀ ਦੂਸਰੀ ਮੰਜ਼ਿਲ ਤੇ। ਇੱਧਰ ਵੀ ਐਵੇਂ ਹੀ ਇੱਕ ਰੂਮ ਹੈ, ਪ੍ਰੋਪਰ ਕੱਚਾ, ਕੋਈ ਟਾਇਲ ਨਹੀਂ ਹੈ। ਦੋਨੋਂ ਰੂਮਸ ਦੇ ਨਾਲ ਐਵੇਂ ਅਟੈਚ ਵਾਸ਼ਰੂਮ ਹੈ, ਮਾਡਰਨ ਫੀਲ ਵੀ ਹੈ। ਇਹ ਜੀ ਬਾਲਕਨੀ ਦਾ ਵਿਊ। ਅਸੀਂ ਮੱਡ ਕੈਸਲ ਰਿਜ਼ੋਰਟ ਤੋਂ ਥੋੜਾ ਅੱਗੇ ਆ ਗਏ ਹੋਏ ਹਾਂ। ਇਹੀ ਰਸਤਾ ਜਿਹੜਾ ਆ, ਤੁਸੀਂ ਇਦਾਂ ਹੀ ਯੂ ਟਰਨ ਪਿੱਛੇ ਨੂੰ ਚਲੇ ਜਾਣਾ ਆ, ਘੁੰਮ ਜਾਣਾ ਇਹੀ ਰਸਤਾ। ਦੇਖੋ ਜੀ ਕਿੰਨੇ ਸੋਹਣੇ ਰਸਤੇ ਆ, ਵਾਹ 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 ਵਾਹ। ਇਸ ਪਿੰਡ ਨੂੰ ਤੁਸੀਂ ਦੇਖ ਕੇ ਕਹਿ ਸਕਦੇ ਹੋ ਕਿ ਵਾਕਈ ਤੁਸੀਂ ਯੂਰਪ ਜਾਂ ਕੈਨੇਡਾ ਵਰਗੇ ਕਿਸੇ ਅੱਛੀ ਕੰਟਰੀ 'ਚ ਘੁੰਮ ਰਹੇ ਹੋ, ਜਿੱਥੇ ਦੀਆਂ ਵਧੀਆ ਰੋਡਸ ਨੇ, ਵਧੀਆ ਸਾਈਟ ਸੀਨਿੰਗ ਨੇ। ਵਾਹ, ਸੱਚੀ ਗੱਲ ਹੈ ਜੀ, ਬਹੁਤ ਹੀ ਵਧੀਆ ਵਿਊ ਹੈ ਇਹ। ਔਰ ਅਸੀਂ ਵੀ ਕਦੇ ਇਸ ਰੋਡ ਤੇ ਕਦੇ ਆਏ ਨਹੀਂ ਸੀ। ਅਸੀਂ ਹੁਣ ਸੋਚਦੇ ਕਿ ਕਾਸ਼ ਸਾਡੇ ਕੋਲ 1-2 ਘੰਟੇ ਹੋਰ ਹੁੰਦੇ ਤੇ ਅਸੀਂ ਹੋਰ ਐਕਸਪਲੋਰ ਕਰਦੇ ਇਸ ਜਗ੍ਹਾ ਨੂੰ।
ਆਹ ਰੋਡ ਹੈ, ਬਸ ਬਿਲਕੁਲ ਸਹੀ।
ਇਹੀ ਰੋਡ ਹੈ ਜੀ, ਬਿਲਕੁਲ ਜੀ। ਇਹੀ ਰੋਡ ਤੇ ਤੁਸੀਂ ਯੂ ਟਰਨ ਮਾਰ ਲੈਣਾ ਜੀ ਇੱਥੋਂ, ਔਰ ਇਹ ਰੋਡ ਤੁਹਾਡੀ ਵਾਪਸ ਤੁਹਾਨੂੰ ਯੌਲ ਕੈਂਟ ਲੈ ਜਾਏਗੀ। ਹੁਣ ਅਸੀਂ ਵਾਪਸ ਯੌਲ ਕੈਂਟ ਵਾਲੇ ਰਸਤੇ ਤੇ ਜਾ ਰਹੇ ਹਾਂ। ਇਹਦੇ ਬਿਲਕੁਲ ਪੈਰਲਲ ਉਹ ਵਾਲਾ ਰਸਤਾ ਜਿਹੜਾ ਅਸੀਂ ਤੁਹਾਨੂੰ ਪਹਿਲਾਂ ਦੱਸਿਆ ਹੋਇਆ ਔਰ ਪਹਿਲਾਂ ਜਿਸ ਰਸਤੇ ਤੋਂ ਲੈ ਕੇ ਗਏ ਹੋ, ਬਿਲਕੁਲ ਇਹਦੇ ਪੈਰਲਲ ਰਾਈਟ ਸਾਈਡ ਤੇ ਚੱਲ ਰਿਹਾ ਰਸਤਾ।
ਔਰ ਜਲ 3 ਕਿਲੋਮੀਟਰ ਰਹਿ ਗਏ।
ਔਰ ਇਹ ਯੌਲ ਕੈਂਟ ਦੇ ਵਿੱਚ ਜਾ ਕੇ ਇੱਕ ਕੈਂਟ ਏਰੀਆ ਉੱਥੇ ਜਾ ਕੇ ਨਿਕਲੇਗਾ, ਕਲੋਨੀ ਹੈ ਇੱਕ ਕੈਂਟ ਏਰੀਆ, ਉੱਥੇ ਜਾ ਕੇ ਨਿਕਲੇਗਾ।
ਹਿਮਾਚਲ ਤਾਂ ਬਹੁਤ ਘੁੰਮੇ ਹੋਣੇ, ਬਟ Safari travel vlogger ਦੇ ਨਾਲ ਜਿਸ ਤਰ੍ਹਾਂ ਦਾ ਤੁਸੀਂ ਹਿਮਾਚਲ ਦੇਖ ਲਓਗੇ ਨਾ, ਉਸ ਤਰ੍ਹਾਂ ਦਾ ਹਿਮਾਚਲ ਹੋਰ ਚੈਨਲ ਤੇ ਨਹੀਂ ਦੇਖਿਆ ਹੋਏਗਾ ਤੁਸੀਂ।
ਬਿਲਕੁਲ ਸਹੀ ਗੱਲ ਆ, ਬਿਲਕੁਲ।
ਇਹ ਅਸੀਂ ਪ੍ਰੋਮਿਸ ਕਰਦੇ ਹਾਂ ਤੁਹਾਨੂੰ, ਇੱਕ ਅਲੱਗ ਤਰੀਕੇ ਦੇ ਨਾਲ ਦਿਖਾਵਾਂਗੇ, ਅਲੱਗ-ਅਲੱਗ ਜਗ੍ਹਾ ਦਿਖਾਵਾਂਗੇ।
ਔਰ ਇਹ ਨਹੀਂ ਕਿ ਅੱਜ, ਹਮੇਸ਼ਾ ਹਰ ਵੀਡੀਓ ਦੇ ਵਿੱਚ ਤੁਹਾਨੂੰ ਨਵਾਂਪਨ ਲੱਗੂਗਾ।
ਹਾਂ,
ਓਏ ਹੋਏ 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 ਹੋਏ,
ਤੁਹਾਨੂੰ ਡਿਫੈਂਸ ਏਰੀਏ ਵੱਲ ਦੀ ਆਉਣ ਦਾ ਜੌਲ ਕੈਂਟ ਇੱਕੋ ਹੀ ਫਾਇਦਾ ਆ ਕਿ ਤੁਹਾਨੂੰ ਚਾਈਨਾ ਦੀ ਸਭ ਤੋਂ ਉੱਚੀ ਚੋਟੀ ਦਿਖਦੀ ਆ। ਤੁਸੀਂ ਦੇਖ ਸਕਦੇ ਆ ਕਿ ਸਭ ਤੋਂ ਉੱਚੀ ਚੋਟੀ ਜਿਹੜੀ ਹੈਗੀ ਆ ਜੀ, ਧਰਮਸ਼ਾਲਾ ਤੋਂ ਵੀ ਨਹੀਂ ਦਿਖਦੀ, ਉਹ ਇਸ ਏਰੀਏ ਦੇ ਵਿੱਚੋਂ ਦਿਖਦੀ ਆ। ਤੁਸੀਂ ਦੇਖ ਸਕਦੇ ਆ ਕਿ ਸਾਹਮਣੇ ਕਿੰਨਾ ਵਧੀਆ ਵਿਊ ਹੈਗਾ। ਔਰ ਉਹ ਸਭ ਤੋਂ ਉੱਚੀ ਚੋਟੀ ਮੈਂ ਤੁਹਾਨੂੰ ਹੋਰ ਨਜ਼ਦੀਕ ਕਰਕੇ ਦਿਖਾਉਂਦਾ ਜੀ, ਉਹ ਵਾਲੀ, ਇਹ ਸਭ ਤੋਂ ਉੱਚੀ ਚੋਟੀ ਹੈ।
ਯੌਲ ਕੈਂਟ ਪਾਰ ਕਰਨ ਤੋਂ ਬਾਅਦ ਇਹ ਵਾਲਾ ਚੌਂਕ ਆਏਗਾ, ਇੱਥੋਂ ਤੁਸੀਂ ਰਾਈਟ ਮੁੜ ਜਾਣਾ ਜੀ। ਇਹ ਏਰੀਆ ਚਲੇ ਜਾਂਦਾ ਸੈਕਰਡ ਹਾਰਟ ਸਕੂਲ ਹੈ ਇਹ। ਸੈਕਰਡ ਹਾਰਟ ਸਕੂਲ ਤੋਂ ਆਪਾਂ ਮੁੜਨਾ ਰਾਈਟ। ਦੇਖੋ,
ਦੇਖੀਏ
ਇਹ ਸਾਹਮਣੇ ਸੈਕਰਡ ਹਾਰਟ ਸਕੂਲ ਹੈ। ਸੈਕਰਡ ਹਾਰਟ ਸਕੂਲ ਤੋਂ ਬਾਅਦ ਤੁਸੀਂ ਸਿੱਧੇ ਨਿਕਲ ਜਾਣਾ। ਇੱਥੇ ਤੁਹਾਨੂੰ ਦੋ ਜਗ੍ਹਾ ਦੇਖਣ ਨੂੰ ਮਿਲਣਗੀਆਂ ਵਧੀਆ। ਇੱਕ ਇੱਥੇ ਮੋਨੈਸਟਰੀ ਆ, ਤੁਸੀਂ ਉਹ ਦੇਖ ਸਕਦੇ ਆ।
ਇੱਕ ਤੁਸੀਂ ਹਾਈਲੈਂਡ ਵਿਲੇਜ ਜਾ ਸਕਦੇ ਆ ਜੇ ਤੁਸੀਂ ਪੂਲ ਦਾ ਨਜ਼ਾਰਾ ਲੈਣਾ। ਅਸੀਂ ਬਹੁਤ ਵਾਰ ਗਏ ਆ ਉਸ ਹੋਟਲ ਦੇ ਵਿੱਚ।
ਇੱਥੋਂ ਤੁਸੀਂ ਸਿੱਧੇ ਜਾਓਗੇ ਤਾਂ ਤੁਹਾਨੂੰ ਮੈਂ ਜਿਹੜਾ ਦੱਸਿਆ ਸੀ, ਇੱਕ ਮੋਨੈਸਟਰੀ ਹੈ ਇਸ ਰੋਡ ਤੇ ਔਰ ਇੱਕ ਹੋਟਲ ਹੈ ਜਿਹਦਾ ਨਾਮ ਹੈ ਹਾਈਲੈਂਡ ਵਿਲੇਜ। ਇੱਥੋਂ ਲੈਫਟ ਸਾਈਡ ਮੋਨੈਸਟਰੀ ਹੈ। ਇਹ ਵਾਲਾ ਰਸਤਾ ਹੈ ਮੋਨੈਸਟਰੀ ਦਾ ਇੱਥੋਂ। ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਇਹ ਮੋਨੈਸਟਰੀ ਹੈ।
ਉਹ ਜਗ੍ਹਾ ਹੈ ਜਿਹੜੀਆਂ ਆਮ ਲੋਕਾਂ ਨੂੰ ਨਹੀਂ ਪਤਾ। ਆਮ ਲੋਕ ਧਰਮਸ਼ਾਲਾ ਤੋਂ ਸਿੱਧਾ ਮੈਕਲੋ ਚਲੇ ਜਾਂਦੇ ਨੇ, ਬਟ ਇਹ ਧਰਮਸ਼ਾਲਾ ਤੋਂ ਨੀਚੇ ਆ ਕੇ ਜੌਲ ਕੈਂਟ ਦੇ ਵਿੱਚ ਏਰੀਆ। ਸੋ ਬਹੁਤ ਅੱਛਾ ਇਹ ਰੈਸਟੋਰੈਂਟ ਹੈਗਾ ਜੀ, ਹਾਈਲੈਂਡ ਵਿਲੇਜ। ਸੋ ਪੂਲ ਬੜਾ ਸਾਫ਼ ਹੈ ਜੀ, ਅਸੀਂ ਲਾਈਕ ਕਰਦੇ ਹਾਂ ਇਹ।
ਇਹ ਹਿਮਾਚਲ ਦੇ ਹਿਡਨ ਜੈਮਸ ਦੇ ਵਿੱਚੋਂ ਇੱਕ ਆ। ਦੇਖੋ ਸਾਹਮਣੇ ਪੂਲ ਹੈ।
ਇਹ ਪੂਲ ਹੈ ਜੀ।
ਦਿਖਾਣੇ ਤੁਹਾਨੂੰ। ਅਸੀਂ ਜ਼ਿਆਦਾ ਦੇਰ ਇੱਥੇ ਨਹੀਂ ਰੁਕਾਂਗੇ, ਥੋੜਾ ਇੱਕ ਸ਼ਾਟ ਲੈ ਕੇ ਅਸੀਂ ਇੱਥੋਂ ਚੱਲ ਪੈਣਾ, ਤੁਹਾਨੂੰ ਦੂਸਰੀਆਂ ਜਗ੍ਹਾਵਾਂ ਦਿਖਾਈਆਂ ਜਾਣ। ਇਹ ਹੈ ਜੀ ਹੋਟਲ ਹਾਈਲੈਂਡ ਔਰ ਇਹਦਾ ਪੂਲ ਹੈ। ਇੱਥੇ ਵੀ ਤੁਸੀਂ ਆ ਸਕਦੇ ਹੋ ਅਗਰ ਤੁਸੀਂ ਪੂਲ ਦਾ ਨਜ਼ਾਰਾ ਲੈਣਾ ਤਾਂ। ਇਹ ਡਾਈਨਿੰਗ ਏਰੀਆ ਜੀ ਇੱਥੇ। ਇਹ ਜੀ ਯੋਲ ਕੈਂਟ ਦੇ ਨਾਲ ਨਾਲ ਜਿਹੜਾ ਰਿਵਰ ਸਾਈਡ ਏਰੀਆ ਹੈ, ਇੱਥੇ ਬਹੁਤ ਅੱਛੇ ਅੱਛੇ ਹੋਟਲਸ ਹੈ।
ਔਰ ਸਾਹਮਣੇ ਤੁਹਾਨੂੰ ਦਿਖੇਗਾ ਹੁਣ ਵਗਦਾ ਪਾਣੀ, ਦੇਖ ਸਕਦੇ ਹੋ ਤੁਸੀਂ, ਇਹ ਨੀਚੇ ਪਾਣੀ ਹੈ ਜੀ। ਔਰ ਇਹਦੇ ਲੈਫਟ ਰਾਈਟ ਹੋਟਲਸ ਨੇ, ਤੁਸੀਂ ਆਪਦੇ ਬਜਟ ਦੇ ਵਿੱਚ ਹੋਟਲਸ ਲੈ ਸਕਦੇ ਹੋ।
ਜੌਲ ਕੈਂਟ ਦਾ ਨਜ਼ਾਰਾ ਸ਼ਾਮ ਈਵਨਿੰਗ ਟਾਈਮ ਤੇ ਤੁਸੀਂ ਦੇਖ ਸਕਦੇ ਆ। ਸੁੰਦਰ ਪਹਾੜ, ਪਹਾੜ ਦੇ ਥੱਲੇ ਪਾਣੀ ਔਰ ਲੋਕਲ ਜਿਹੜੇ ਨੇ ਇੱਥੇ ਦੇ ਵਸਿੰਦੇ, ਉਹ ਵੀ ਘੁੰਮ ਰਹੇ ਨੇ। ਕਾਫੀ ਰਸ਼ ਆ, ਕੈਫੇਜ਼ ਬਣੇ ਹੋਏ ਨੇ, ਯੂਨੀਵਰਸਿਟੀ ਬਣੀ ਹੋਈ ਹੈ ਜੀ ਇੱਥੇ, ਕਾਲਜਸ ਨੇ ਔਰ ਕੈਫੇ ਬਣੇ ਹੋਏ ਨੇ। ਤੁਸੀਂ ਦੇਖ ਸਕਦੇ, ਇਹ ਕੈਫੇ ਬੜਾ ਅੱਛਾ ਸੀਗਾ। ਬਹੁਤ ਅਲੱਗ ਏਰੀਆ, ਬਹੁਤ ਸੋਹਣਾ ਏਰੀਆ।
ਜ਼ੂਮ ਕਰ ਲਾ, ਜ਼ੂਮ ਕਰ ਲਾ, ਬਸ ਬਸ, ਕੁਝ ਨਹੀਂ ਕਰਨਾ।
ਉਹ ਸਾਹਮਣੇ ਦੇਖ ਸਕਦੇ ਆ ਜੀ, ਲੂੰਬੜੀ ਆ, ਬੜੀ ਚਲਾਕ ਆ।
ਇਹਨੂੰ ਕਹਿੰਦੇ ਚਲਾਕ ਲੂੰਬੜੀ। ਉਹ ਲੂੰਬੜੀ ਚਲਾਕ ਜਿਹੜੀ ਲੁੱਕ ਗਈ ਹੋਈ ਆ। ਉਹ ਦੇਖੋ ਜੀ, ਇਹਨੂੰ ਕਹਿੰਦੇ ਚਲਾਕ ਲੂੰਬੜੀ।
ਆਉਂਦੇ ਆਉਂਦੇ ਆ ਗਈ, ਰੋਡ ਤੇ ਆ ਗਈ। ਇਹ ਹੈ ਜੀ ਲੂੰਬੜੀ, ਇਹ ਪਏਗੀ ਕਿਸੇ ਨੂੰ ਘਰ ਦੇ ਵਿੱਚ। ਅਸੀਂ ਲੂੰਬੜੀ ਨੂੰ ਮਰੇ ਮਰੇ ਦਿਖਾ ਰਹੇ ਹਾਂ ਜੀ। ਉਹ ਦੇਖੋ, ਆਹ ਲੂੰਬੜੀ ਜੇ ਚਲਾਕ ਆ ਤਾਂ ਅਸੀਂ ਵੀ ਬਹੁਤ ਚਲਾਕ ਹਾਂ।